ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ binda Lahoria। ਅੱਜ ਆਪਾਂ YouTube ਤੇ Facebook page ਤੇ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਬੜੇ ਦਿਨਾਂ ਬਾਅਦ ਤੁਹਾਡੇ ਵਾਸਤੇ, ਵੀ ਆਪਣੇ ਕੋਲ ਜਿਹੜੇ ਪੁਰਾਣੇ ਟਰੈਕਟਰ ਆ ਉਹਨਾਂ ਦੀ ਵੀਡੀਓ ਪਾਉਣ ਲੱਗੇ ਆ ਮੈਂ, ਵੀ ਜਿਹੜਾ ਕੋਈ ਕਸਟਮਰ ਆਪਣਾ ਉਹ ਇਹਨਾਂ ਨੂੰ ਖਰੀਦ ਸਕੇ। ਸੋ ਇਹ ਤੋਂ ਪਹਿਲਾਂ ਕੋਈ ਪ੍ਰੋਬਲਮ ਹੋਣ ਕਰਕੇ ਕਾਫੀ ਦਿਨ ਆਪਾਂ ਵੀਡੀਓ ਨਹੀਂ ਪਾ ਸਕੇ, ਤੁਹਾਡੇ ਨਾਲ ਸਾਂਝੀ ਕੋਈ ਗੱਲਬਾਤ ਨਹੀਂ ਕਰ ਸਕੇ। ਤੇ ਮੇਰੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ। ਤੇ ਜਿਹੜਾ ਆਪਣਾ ਪੇਜ ਹੈ ਫੇਸਬੁੱਕ ਪੇਜ binda Lahoria ਤੇ YouTube binda Lahoria, Facebook page ਤੇ YouTube channel, ਉਹ ਦੋਵਾਂ ਤੇ ਆਪਾਂ ਵੀਡੀਓ ਸ਼ੇਅਰ ਕਰਾਂਗੇ। ਵੀਡੀਓ ਕਰਨ ਲੱਗੇ ਆ ਆਪਾਂ ਪੁਰਾਣੇ ਟਰੈਕਟਰ ਜਿਹੜੇ ਆਪਣੇ ਕੋਲ ਸਟਾਕ 'ਚ ਖੜੇ ਆ ਉਹਨਾਂ ਦੀ, ਵੀ ਜਿਹੜੇ ਟਰੈਕਟਰ ਆਪਣੇ ਕੋਲ ਹੋਲੈਂਡ ਨਵੇਂ ਦੇ ਵਿੱਚ ਕਟਿੰਗ ਕਰਕੇ ਤੇ ਆਪਾਂ ਇੱਥੇ ਜਾਣੀ ਕਿ ਲਾ ਲਓ ਐਤਵਾਰ ਵੀ ਲਾਈਦੇ ਆ ਤੇ ਵੈਸੇ ਵੀ ਖੜੇ ਰਹਿੰਦੇ ਆਪਣੇ ਕੋਲ ਹਰ ਦਿਨ, ਤੇ ਉਹ ਤੁਹਾਨੂੰ ਸਾਰੇ ਦਿਖਾ ਦੇ। ਇਹ ਆਪਣੇ ਕੋਲ ਪਚਵੰਜਾ ਸੌ ਹੈ, ਪਚਵੰਜਾ ਸੌ ਹੈਗਾ ਜੀ, ਬਾਰਾਂ ਮਾਡਲ। ਤੇ ਇਹਦੀ ਤੁਹਾਨੂੰ ਕੰਡੀਸ਼ਨ ਵੀ ਦਿਖਾ ਦਿੰਦੇ ਆ ਵੀ ਬਾਰਾਂ ਮਾਡਲ ਹੈ, ਚਾਰ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਹੈ ਇਹਦਾ। ਬਾਕੀ ਟਰੈਕਟਰ ਜਿਹੜਾ ਹੈ ਜੈਨੂਅਨ ਹੈ ਪੂਰਾ, ਵੀ ਨਾਲ ਦੇ ਟਾਇਰ ਹੈ ਇਹਦੇ। ਤੇ ਨੱਬੇ ਪੈਸੇ ਕੰਡੀਸ਼ਨ ਹੈ ਟਰੈਕਟਰ ਦੀ, ਤੇ ਬਹੁਤ ਸੰਭਾਲ ਕੇ ਟਰੈਕਟਰ ਚਲਾਇਆ ਹੋਇਆ। ਬਾਕੀ ਜਿਹੜਾ ਰੇਟ ਹੈ ਇਹਦਾ ਆਪਾਂ ਵਾਜਬ ਕਰ ਲਾਂਗੇ ਜਦੋਂ ਤੁਸੀਂ ਸਾਡੇ ਨਾਲ ਗੱਲਬਾਤ ਕਰੋਗੇ। ਜਿਹੜਾ ਇਹਦਾ ਪ੍ਰਾਈਜ਼ ਆਪਾਂ ਜੋ ਡਿਮਾਂਡ ਕਰਦੇ ਆ ਉਹ ਤੁਹਾਨੂੰ ਦੱਸਤਾ। ਤੇ ਇਹ ਆਪਣੇ ਕੋਲ ਟਰੈਕਟਰ ਹੈਗਾ ਜੀ ਦੋ ਹਜ਼ਾਰ ਮਾਡਲ, ਇਹਦਾ ਇੰਜਨ ਦਾ ਫੁੱਲ ਕੰਮ ਹੋਇਆ ਹੋਇਆ, ਗੇਅਰ ਦਾ ਫੁੱਲ ਕੰਮ ਹੈ। ਟਾਇਰ ਇਹਦੇ ਜਿਵੇਂ ਲਾ ਲਓ ਪਿਛਲੇ ਚੌੜੇ ਆ, ਅਗਲੇ ਤਾਂ ਅੱਧੇ ਕੁ ਹੈ, ਪਿਛਲੇ ਨਵੇਂ ਆ ਬਿਲਕੁਲ। ਇਹ ਟਰੈਕਟਰ ਵਿਦ ਪਾਵਰ ਸਟੀਅਰਿੰਗ ਕੀਤਾ ਹੋਇਆ, ਥੋੜੀ ਜਗ੍ਹਾ ਭੀੜੀ ਹੈ। ਤਾਂ ਇਹ ਪੀਵੀ ਨੰਬਰ ਹੈ, ਦੋ ਹਜ਼ਾਰ ਮਾਡਲ ਹੈ, ਤਿੰਨ ਲੱਖ ਪੱਚੀ ਹਜ਼ਾਰ ਆਪਣੀ ਇਹਦੀ ਡਿਮਾਂਡ ਹੈ। ਬਾਕੀ ਇਹਦਾ ਰੇਟ ਤੁਹਾਨੂੰ ਮੰਨ ਕੇ ਚੱਲੋ ਤੁਸੀਂ ਟਰੈਕਟਰ ਪਸੰਦ ਕਰਦੇ ਹੋ ਤਾਂ ਆਪਾਂ ਇਹਦਾ ਰੇਟ ਵੀ ਜਿਹੜਾ ਵਾਜਬ ਕਰਕੇ ਤੁਹਾਨੂੰ ਦੇ ਦੇਣਾ। ਟਰੈਕਟਰ ਤਕਰੀਬਨ ਅਸੀਂ ਹੁਣ ਮੰਨ ਲਓ ਜਿਵੇਂ ਸੀਜ਼ਨ ਆ ਗਿਆ ਜੀ, ਹਨਾ, ਟਾਈਮ ਆ ਗਿਆ, ਤੇ ਇਹ ਜਿਵੇਂ ਸੁਪਰ ਹੈ ਵੀ ਸਾਰੇ ਹੁਣ ਆਪਾਂ ਬਸ ਵਾਧੇ ਘਾਟੇ ਕਰਕੇ ਦੇ ਦੇਣੇ ਆ। ਇਹ ਵੀ ਪੀਵੀ ਨੰਬਰ ਹੈ, ਚੌਦਾਂ ਮਾਡਲ ਹੈ, ਸਾਢੇ ਚਾਰ ਲੱਖ ਰੁਪਈਆ, ਸਾਢੇ ਚਾਰ ਲੱਖ ਰੁਪਈਆ ਰੇਟ ਹੈ ਇਹਦਾ। ਟਰੈਕਟਰ ਇੰਜਨ ਗੇਅਰ ਦਾ ਵੀ ਚੰਗਾ ਹੈ। ਇਹ ਆਪਣੇ ਕੋਲ ਆਇਆ ਜੀ ਪੰਜਾਹ ਪੰਤਾਲੀ ਜੌਂਡੀਅਰ, ਇਹਦੀ ਮੈਨੂਫੈਕਚਰ ਜਿਵੇਂ ਅਠਾਰਾਂ ਤੇ ਟਰੈਕਟਰ ਉੱਨੀ ਚ ਨਿਕਲਿਆ ਪਿਆ। ਤੇ ਇਹਦਾ ਮੰਨ ਲਓ ਪੀਵੀ ਨੰਬਰ ਹੈ, ਚਾਰ ਲੱਖ ਪਚਵੰਜਾ ਹਜ਼ਾਰ ਰੇਟ ਹੈ। ਤੇ ਟਰੈਕਟਰ ਇਹ ਵੀ ਸਾਫ਼ ਆ ਪੂਰਾ, ਸੋਹਣਾ ਟਰੈਕਟਰ ਹੈ ਜੀ।
ਮੰਨ ਲਓ ਟਾਇਰ ਵੀ ਜਿਹੜੇ ਆਪਣੇ ਅੱਸੀ ਪਚਾਸੀ ਨੱਬੇ ਪੈਸੇ ਐਮ ਆਰ ਐਫ ਦੇ। ਇਸ ਤੋਂ ਅੱਗੇ ਆ ਗਿਆ ਜੀ ਸਪੈਸ਼ਲ ਐਡੀਸ਼ਨ। ਇਹ ਪੰਦਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਟਾਇਰ ਚਾਰੇ ਨਵੇਂ ਹੈ, ਟੌਪ ਮਾਡਲ 'ਚ ਹੈ, ਕਨੋਪੀ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਤੇ ਇਹਦਾ ਰੇਟ ਪੰਜ ਪੱਚੀ ਡਿਮਾਂਡ ਹੈ ਆਪਣੀ। ਬਾਕੀ ਤੁਹਾਨੂੰ ਮੈਂ ਇੱਕ ਅੱਗੋਂ ਅੱਗੋਂ ਤੇ ਪਿੱਛੋਂ ਹੀ ਦਿਖਾ ਦਿੰਦਾ। ਇਹ ਆਪਣੇ ਕੋਲ ਪੈਂਹਠ ਸੌ ਟਰੈਕਟਰ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਪੰਜ ਪੰਤਾਲੀ ਡਿਮਾਂਡ ਹੈ, ਪੈਂਹਠ ਐਚ ਪੀ ਦੇ ਵਿੱਚ, ਚਾਰੇ ਟਾਇਰ ਨਵੇਂ, ਟੌਪ ਮਾਡਲ ਇਹ ਵੀ ਟਰੈਕਟਰ, ਪੰਜਾਬ ਨੰਬਰ। ਇਹ ਪਚਵੰਜਾ ਸੌ ਜਿਵੇਂ ਲਾ ਲਓ ਜਿਹੜਾ ਬਿਨਾਂ ਟਰਬੋ ਤੋਂ ਦਸ ਮਾਡਲ ਹੈ, ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਇਹਦੀ। ਤੇ ਇਹਦੇ ਟਾਇਰ ਵੀ ਅੱਸੀ ਪਚਾਸੀ ਪੈਸੇ ਆ, ਕੱਲੇ ਮਗਰਾੜਾਂ ਦੀ ਮਾੜੀ ਮੋਟੀ ਟੱਚਿੰਗ ਹੈ, ਬਾਕੀ ਟਰੈਕਟਰ ਇੰਜਨ ਮੰਨ ਲਓ ਸ਼ੋ ਦਾ, ਚੈਸੀ ਦਾ ਓਰੀਜਨਲ ਹੈ। ਇਸ ਤੋਂ ਅੱਗੇ ਆ ਗਿਆ ਦੋ ਸੌ ਪੈਂਹਠ, ਉੱਨੀ ਸੌ ਸਤਾਨਵੇਂ ਮਾਡਲ, ਟਾਇਰ ਤਾਂ ਮੰਨ ਲਓ ਲਗਭਗ ਕਸੇ, ਇੰਜਨ ਗੇਅਰ ਦਾ ਚੰਗਾ ਟਰੈਕਟਰ, ਇੱਕ ਪੰਤਾਲੀ ਡਿਮਾਂਡ ਹੈ, ਇਹ ਵੀ ਘੱਟ ਕਰ ਲਾਂਗੇ ਆਪਾਂ, ਲੈਸ ਕਰਕੇ ਤੁਹਾਨੂੰ ਦੇ ਦਿਆਂਗੇ। ਉਸ ਤੋਂ ਅੱਗੇ ਆ ਗਿਆ ਜੀ ਛੱਤੀ ਤੀਹ ਦੋ ਹਜ਼ਾਰ ਦੋ ਮਾਡਲ, ਇਹ ਵੀ ਪੈਂਹਠ ਨੰਬਰ ਹੈ। ਟਾਇਰ ਇਹਦੇ ਮੰਨ ਕੇ ਚੱਲੋ ਅਗਲੇ ਅੱਸੀ ਅੱਸੀ ਕੁ ਪੈਸੇ, ਮਗਰਲੇ ਪੱਚੀ ਤੀਹ ਪੈਸੇ ਹੈ। ਇੰਜਨ ਗੇਅਰ ਦਾ ਟਰੈਕਟਰ ਠੀਕ ਹੈ, ਥੋੜਾ ਬਹੁਤਾ ਕੰਮ ਭਾਲਦਾ ਜਿਵੇਂ ਲਾ ਲਓ। ਦੋ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ। ਇਸ ਤੋਂ ਅੱਗੇ ਆ ਗਿਆ ਜੀ ਛੱਤੀ ਸੌ ਦੋ, ਕਨੋਪੀ ਲੱਗੀ ਵੀ ਹੈ ਇਹਨੂੰ, ਇਹ ਵੀ ਥ੍ਰੀ ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਹੈ, ਸਤਾਰਾਂ ਮਾਡਲ ਹੈ, ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ। ਟਾਇਰ ਇਹਦੇ B K T ਦੇ ਨਵੇਂ ਆ ਜਮਾਂ। ਤੇ ਇਸ ਤੋਂ ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ ਨੋਵੋ, ਇਹ ਵੀ ਬਿਲਕੁਲ ਨਵਾਂ, ਸਾਢੇ ਪੰਜ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈ। ਤਾਂ ਇਹਦੀ ਆਪਣੀ ਮੰਨ ਲਓ ਇੱਕੀ ਮੈਨੂਫੈਕਚਰ ਹੈ ਤੇ ਬਾਈ ਦੇ ਵਿੱਚ ਨਿਕਲਿਆ ਹੋਇਆ। ਤਾਂ ਸੱਤ ਪੱਚੀ ਦਾ ਆਪਣਾ ਰੇਟ ਹੈ ਜਿਹੜਾ ਡਿਮਾਂਡ ਕਰਦੇ ਹਾਂ ਆਪਾਂ। ਤੇ ਸਾਈਡ ਗੇਅਰ ਥ੍ਰੀ ਸਪੀਡ ਤੇ ਸ਼ਟਲ ਲੀਵਰ ਨਾਲ ਹੈ ਟੌਪ ਮਾਡਲ ਦੇ ਵਿੱਚ, ਜਿਵੇਂ ਤੁਸੀਂ ਵੇਖੋਗੇ three speed with shuttle lever, ਤੇ ਬਿਲਕੁਲ ਬ੍ਰੈਂਡ ਨਿਊ ਟਰੈਕਟਰ ਹੈ, ਨਵਾਂ ਹੀ। ਇਹਦਾ ਹੁਣ ਤੁਹਾਨੂੰ ਮੈਂ ਜਿਵੇਂ ਅੱਗੋਂ ਦਿਖਾਏ ਆ ਸਾਰੇ, ਤੇ ਹੁਣ ਤੁਹਾਨੂੰ ਪਿਛਲੇ ਪਾਸੇ ਜੇ ਜਗ੍ਹਾ ਹੋਈ ਤਾਂ ਪਿੱਛੋਂ ਹੀ ਝਾਤੀ ਮਰਵਾ ਦਿੰਦੇ ਆ ਟਰੈਕਟਰਾਂ ਦੀ। ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਟਰੈਕਟਰ ਬਿਲਕੁਲ ਨਵਾਂ ਹੈ। ਇਹ ਛੱਤੀ ਸੌ ਦੋ ਆ ਗਿਆ ਜੀ। ਉੱਪਰਲੀ ਕਨੋਪੀ ਜਿਹੜੀ ਹੈ, ਟੌਪ ਜਿਹੜਾ ਬਿਲਕੁਲ ਓਰੀਜਨਲ ਹੈ, ਬਾਕੀ ਆਹ ਚੀਜ਼ ਜਿਵੇਂ ਦੀ ਲੋਕਲ ਹੈ, ਬਾਕੀ ਮਗਰਾੜ ਟਾਇਰ ਸਭ ਓਕੇ ਹੈ। ਇਸ ਤੋਂ ਅੱਗੇ ਆ ਗਿਆ ਨੀਲਾ ਛੱਤੀ ਤੀਹ।
ਇਹ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਮਹਿੰਦਰਾ ਆ ਗਿਆ ਦੋ ਸੌ ਪੈਂਹਠ, ਪੈਂਹਠ ਸੌ ਆ ਗਿਆ ਜੀ, ਤੇ ਪੰਦਰਾਂ ਮਾਡਲ ਸਪੈਸ਼ਲ ਐਡੀਸ਼ਨ ਆ ਗਿਆ, ਚੌਦਾਂ ਮਾਡਲ ਸੁਪਰ ਆ ਗਿਆ, ਦੋ ਹਜ਼ਾਰ ਦੋ ਹਜ਼ਾਰ ਮਾਡਲ ਜਿਹੜਾ ਨੀਲਾ ਆ ਗਿਆ ਪਾਵਰ ਸਟੀਅਰਿੰਗ ਵਾਲਾ। ਤੇ ਅੱਗੇ ਜਿਵੇਂ ਲਾ ਲਓ ਪਚਵੰਜਾ ਸੌ ਜੌਨ ਡੀਅਰ ਤੇ ਪਚਵੰਜਾ ਸੌ, ਇੱਕ ਬਾਰਾਂ ਮਾਡਲ, ਇੱਕ ਦਸ ਮਾਡਲ, ਇਹ ਆਪਣੇ ਕੋਲ ਟਰੈਕਟਰ ਹੈ ਜੀ। ਤੇ ਹੁਣ ਆਪਾਂ ਲਾ ਲਓ ਜਿਵੇਂ ਇਸ ਟਾਈਮ ਹੁਣ ਜਿਹੜਾ ਸਾਰੇ ਟਰੈਕਟਰ ਹੀ ਤਕਰੀਬਨ ਆਪਾਂ ਨਾ ਹੁਣ ਬਸ ਵੇਚਣੇ ਹੀ ਹੈ, ਤੇ ਉਸ ਹਿਸਾਬ ਨਾਲ ਤੁਸੀਂ ਵੀ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਖਰੀਦਣ ਵਾਲਾ ਕੋਈ ਹੈ ਨਾ ਕਿਸਾਨ ਭਰਾ, ਜਿਵੇਂ ਹੁਣ ਬੇਲਰ ਵਗੈਰਾ ਚੱਲਣੇ ਆ ਤੇ ਉਹਦੇ ਵਾਸਤੇ ਆਪਾਂ ਨੂੰ ਚਾਹੀਦੇ ਆ। ਬਾਕੀ ਤੁਸੀਂ ਜਿਹੜੀ ਲੋਕੇਸ਼ਨ ਹੈ ਸਾਹਮਣੇ ਦੇਖ ਰਹੇ ਹੋ, Singh Sons New Holland tractor agency ਹੈ। ਇਹ ਮੁ- ਮਲੋਟ ਬਠਿੰਡਾ ਚੌਂਕ ਤੋਂ ਮੁਕਤਸਰ ਰੋਡ ਪੈਂਦੇ ਆਪਾਂ, ਤੇ ਉੱਥੇ ਆਪਣੀ ਇਹ ਮੁਕਤਸਰ ਰੋਡ ਤੇ ਭਾਰਤ ਪੈਟਰੋਲ ਪੰਪ ਦੇ ਬਿਲਕੁਲ ਬੈਕ ਸਾਈਡ ਆ ਜਾਂਦੀ ਹੈ। ਤੇ ਸੋ ਅੱਜ ਦੀ ਵੀਡੀਓ ਇੰਨੀ, ਫਿਰ ਨਵੀਂ ਵੀਡੀਓ ਨਾਲ ਮਿਲਾਂਗੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।